ਇਕ ਓਲਕਾਰ ਸਤਿਗੁਰ ਪ੍ਰਸਾਦ ਪਾਚ ਚਾਹੇ ਦਸਵੇਂ ਕਬੀਰ ਬਾਈ ਬੇਨਤੀ ਜੋ ਬਾਈ ਹਮਰੀ ਗੁਰੂ ਹਾ ਦੇ ਰਛਾ ਪੂਰਨ ਹੋਇ ਚਿਤ ਕੀ ਇੱਛਾ ਤਵ ਚਰਨ ਮੰਡੇ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ ਬੈਤ ਮਕਾਉ ਆਪ ਹਾਦ ਮਹਿ ਬਚਾਉ ਸੁਖੀ ਵਸੈ ਮੋਰੋ ਪਰਿਵਾਰ ਸੇਵਕ ਸਿਖ ਸਵੈ ਕਰਤਾਰ ਮੋਰ ਚਾਣ ਜਿ ਕਰ ਦਇਆ ਕਰੀਆ ਸਭ ਬੈਣ ਕੋ ਹਾਲ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਪਿਣ ਕਿਰਹਿ ਪਿਆਸਾ ਮਨ ਸ਼ਾਰਡ ਕੇ ਵਰਨਾਤੇ ਹਉ ਜੋਗੁਰ ਚਾਸੋਂ ਤੇ ਪੰ ਸੇਵਕ ਸੇਕ ਹਮਾਰੇ ਇਤਾਰੀਆ ਚੰਤ ਸਤਰ ਹਮਾਰੇ ਮਾਰੀਏ ਆਪਹਾਦਮ ਜੇ ਬੁਰਿਯ ਮਰਨ ਕਾ ਕਤਰਾ ਸਿ ਨਵਰੀਏ ਉਜੋ ਸਦਾ ਹਮਾਰੇ ਪਛਾ ਸ੍ਰੇਸ ਤੁਜੋ ਕਰੇ ਬਰਚਾ ਰਾਖ ਲੈ ਮਰਾਖਣ ਹਾਰੇ ਸਾਇਵ ਸੰਤ ਸਹਾਇ ਪਿਆਰੇ ਤੀਨ ਮਨ ਦੁਸਨ ਕੇ ਹੰਤਾ ਤੁਮੋਹ ਪਰਿਛਿਤ ਦਸਕੰਤਾ ਕਾਲ ਕਾ ਬ੍ਰਹਮਾ ਉਤਰਾ ਕਾਲ ਪਾ ਸਭ ਜੀਵ ਉਤਰਾ ਆਲੂ ਪਾਇਕਰ ਵਿੱਚ ਪ੍ਰਕਾਸ਼ਾ ਸਕਲ ਕਾਲ ਕਮਿਆ ਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਜਰਾ ਬ੍ਰਹਮਾ ਜੋਤੀਓ ਤੁਮਨ ਕਾਲ ਸਬਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਦ ਤੁਲਾ ਦੇਵ ਦਾ ਜਿਛਿ ਉਪਜਾਇਓ ਆਤ ਅੰਤੇ ਕੀ ਅਵਤਾਰਾ ਸੁਗਰੂ ਸਮਝਿਓ ਹਮਾਰਾ ਨਮਸਕਾਰ ਤਿਸੀ ਕੋ ਹਮਾਰੀ ਸਖ ਪ੍ਰਜਾ ਜਿਨਿ ਆਪ ਸਵਾਰੀ ਸਰਕਾਰ ਕੋਲ ਸਭ ਗੁਣ ਸਕਦੀ ਹੈ ਸਤਰੰਗ ਕੋ ਪਰ ਮੈਂ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਣ ਚਿੰਟੀ ਦੇ ਕੋ ਚਰੇ ਸੁਲਾ ਸਭ ਪਰ ਕਿਰਪਾ ਜਿਸ ਕਰ ਫੁਲਾ ਸੰਤਨ ਉਪਾਇ ਦੇ ਦੁਖੀ ਸੁਪਾਇ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਣੈ ਘਟ ਘਟ ਕੇ ਪਰ ਪਰ ਕੀ ਜਾਣੈ ਜਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਵਾ ਕਰਤ ਕਰਤ ਹੋ ਕਬੂ ਤੁਮੈ ਮਿਲਤ ਦੇ ਤਰਸਬੂ ਜੇਤੇ ਬਰਨ ਸੇ ਸਵਤਾਰਿਆ ਆਪੀ ਆਪਣੇ ਬੋਜੋ ਚਾਰਾ ਤੁਮ ਸਭੀ ਤੇਰਾ ਤਨਨਾਮ ਜਾਣਤ ਪੇੜ ਪੇੜ ਰੇ ਆਲਮ ਨਿਰੰਕਾਰ ਨਰਮਕਾਰ ਨੰ ਲੰਬਿਆ ਦਿਨ ਨਾ ਦੇ ਸੰਭਰਤਾ ਕਾ ਮੂਲ ਉਚਾਰ ਤਵੇਦਾ ਜਾ ਕੋ ਪੇਉ ਨ ਭਵਤ ਬੇਦਾ ਤਾ ਕੋ ਕਿਰਪਾ ਹਰਨਾਰ ਮਾਨਤ ਮਹਾ ਮਣ ਕਛ ਭੇਦ ਨਾ ਜਾਤ ਮਾ ਦੇਵ ਕੋ ਕਹਿ ਸਦਾ ਸੁਨ ਨਿਰੰਕਾਰ ਕਾ ਕਿਤਨੇ ਪੇਵ ਆਪੀ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੁਹ ਤੇਤੀ ਤੁਮਰਾਲ ਕਣ ਜਾਏ ਪ੍ਰਸਾਰਾ ਕਹਿ ਬਸ ਅਵਰਤਮ ਸੰਸਾਰਾ ਦੇਖੇ ਰੂਪ ਨੂੰ ਸਰੂਪਾ ਰੰਗ ਪਿਉ ਰਾਵ ਕਹਿ ਭੂਪਾ ਅੰਡਾ ਜੀ ਰਸੀ ਤੇਰੇ ਕੀ ਨੀਤ ਕੁਝ ਕਾਣ ਬਹੁ ਰਾਏ ਜੀ ਨੀ ਕਹੋ ਫੂਲਾ ਜਾਹ ਬੈਠਾ ਕਹੋ ਸਿੰਧ ਪੈ ਸੰਕਟ ਕੇਠਾ ਸਗਰੀ ਸੀਤ ਘਾਇ ਚੰਬੋ ਆਦਿ ਜੁਗਾਦ ਸਰੂਪ ਸੇ ਅੰਬਾ ਅਵਰ ਚਾ ਮੇਰੀ ਤੁਮ ਕਰੋ ਸੇ ਕੀ ਵਾਰ ਸੇ ਕਿ ਸੰਗਰੋ ਦੁਸ਼ਟ ਤੇ ਅਵਰ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਦੇਹ ਤੋ ਸਹਸਰ ਨਹੀਂ ਪਰੇ ਤਨ ਕਾ ਦੁਸ਼ਤ ਤੁਹਾ ਮਰੇ ਪੁਰਜਨ ਪਗ ਪਰੇ ਤਿਹਾਰੇ ਤਨ ਕਾ ਤੁਮ ਸੰਗਰ ਸਭ ਤਾਰੇ ਜੋ ਕਲ ਕੋ ਇਕ ਬਾਰ ਦੈ ਹੈ ਤਾਂ ਕਿ ਕਾਲ ਨਿਕਟਨੇ ਹੈ ਰਚਾ ਹੋਏ ਤੈ ਸੁਭ ਕਾਲਾ ਦਸਰੇ ਸਰੇ ਤਤਕਾਲਾ ਕਿਰਪਾ ਦੇ ਸੰਜਾਇਨੇ ਰਹੋ ਤਾਂ ਕਿ ਤਾਪ ਤੁਨਕ ਮੋਹਨ ਹੋ ਰਿਧ ਸਿਧ ਕਰਮੋ ਸੁਭ ਹੋਏ ਜਿਸ ਸਾਸ ਸਕੇ ਨਾ ਕੋਈ ਇਕ ਬਾਰ ਜਿੰ ਤੁਮੈ ਸਮਾਰਾ ਕਾਲ 파ਸੇ ਧਾਇ ਬਾਰ ਜਨਰ ਨਾਮ ਤੇ ਹਾਰੋ ਕਹਾ ਦਾਰੇ ਦੁਸ਼ ਧੋਪ ਤੇ ਰਹਾ ੜਾ ਕੀ ਹੈ ਤੁਮੈ ਸਰਧ ਦੇ ਹਾਰੀ ਆਪ ਹਾਰ ਦਲੇ ਬਾਰੀ ਸਰਬ ਤੋਰ ਮੁਹ ਸੁਹਾਇ ਦਸ ਦੋਤਲੇ ਹੋ ਬਚਾਈ ਅੜੂਕੇ ਤੁਮੈ ਸਰਨ ਤੇ ਹਾਰਿ ਆਪਹਾਰ ਦਿਲੇ ਹੋ ਬਾਰੀ ਸਰਪਟੋਰ ਮਹੋ ਸਹਾਈ ਦੁਸਤੋ ਚਲਿ ਹੋ ਬਚਾਈ ਵਾਹਿਗੁਰੂ ਦਾ ਖਲਚਾ ਵਾਹਿਗੁਰੂ ਕੁਫਤੇ